ਗਾਇਸ, ਪਤਾ ਕੀ ਮੰਮੀ ਜੀ ਬਣਾ ਕੇ ਲੈ ਕੇ ਆਏ? golgappe. ਹਾਂ, ਦੇਖੋ ਗਾਇਸ।
ਆ ਦੇ। ਹੂੰ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ YATISH KALER VLOG ਦੇ ਵਿੱਚ। ਅੱਜ ਸਵੇਰ ਦਾ ਥੋੜ੍ਹਾ ਜਿਹਾ ਬਿਜ਼ੀ ਸੀਗੇ, ਇਸ ਕਰਕੇ ਥੋੜ੍ਹਾ ਜਿਹਾ ਕੋਈ vlog ਬਣਾ ਨਹੀਂ ਹੋਇਆ ਤੇ ਹੁਣ ਥੋੜ੍ਹਾ ਫ੍ਰੀ ਹੋਏ ਤਾਂ ਹੁਣ ਲੱਗੇ ਆ ਆਪਾਂ ਕੁਛ ਸਟਾਰਟ ਕੀਤਾ ਤੇ ਥੋੜ੍ਹਾ ਕੰਪਿਊਟਰ ਤੇ ਵਰਕ ਕਰ ਰਹੇ ਸੀ ਕੁਛ। ਟਾਈਮ ਹੋ ਗਿਆ ਹੈਗਾ ਆ ਬਾਰਾਂ ਵੱਜ ਕੇ ਵੀਹ ਮਿੰਟ, ਪਰ ਇੱਧਰ ਸੈਲਫੀ ਕੈਮਰੇ ਦੇ ਵਿੱਚ ਦੀ ਆ ਰਿਹਾ ਵੀ ਬਾਰਾਂ ਵਜੇ 'ਚ ਵੀਹ ਮਿੰਟ ਰਹਿੰਦੇ ਆ, ਬਟ ਬਾਰਾਂ ਵੱਜ ਕੇ ਵੀਹ ਮਿੰਟ ਹੋ ਚੁੱਕੇ ਆ।
ਆਇਆ ਬਾਰਾਂ ਵਜੇ ਸਾਨੂੰ ਛੁੱਟੀ ਹੋ ਗਈ ਸੀਗੀ ਤੇ ਅੱਜ exam ਸੀਗਾ ਮੈਥ ਦਾ। ਗਾਇਸ, ਜਿੰਨਾ ਲੱਗਣ ਦਿਆ ਸੀਗਾ ਕਿ ਮੇਰਾ ਸਹੀ ਜਾਊਗਾ, ਗਾਇਸ ਉਹਦੇ ਨਾਲੋਂ ਮੇਰਾ ਜ਼ਿਆਦਾ ਹੀ ਵਧੀਆ ਚਲਾ ਗਿਆ ਪੇਪਰ। ਚਲੋ ਗਾਇਸ, ਹੁਣ ਨੰਬਰ ਦੇਖਦੇ ਹਾਂ। ਮੇਰਾ ਮਤਲਬ ਕਿ ਮੇਰਾ exam ਵਧੀਆ ਚਲਾ ਗਿਆ। ਜਿੰਨਾ ਮੈਂ ਸੋਚਣ ਦਿਆ ਸੀਗਾ ਕਿ ਮੇਰਾ ਸਹੀ ਜਾਊਗਾ, ਉਸ ਤੋਂ ਵਧੀਆ ਚਲਾ ਗਿਆ। ਚਲੋ ਗਾਇਸ, ਨੰਬਰ ਦੇਖਦੇ ਹਾਂ। ਤਿੰਨ ਪੇਪਰ ਹੋ ਗਏ ਆ ਮੇਰੇ ਤੇ ਸੋਮਵਾਰ ਨੂੰ ਦੋ ਪੇਪਰ ਆ ਇਕੱਠੇ ਹੀ, ਇੱਕ ਕੰਪਿਊਟਰ ਦਾ ਤੇ ਇੱਕ ਫਿਜ਼ੀਕਲ ਦਾ। ਚਲੋ ਗਾਇਸ, ਤੇ ਉਹਦੀ ਮੈਂ ਰਿਵੀਜ਼ਨ ਕਰੂੰਗਾ ਹਲੇ ਬਾਅਦ ਵਿੱਚ। ਹਲੇ ਮੈਂ ਗਾਇਸ ਸਕੂਲ ਤੋਂ ਆਇਆ ਹੀ ਆ ਤੇ ਹਲੇ ਮੈਂ ਫਰੈਸ਼ ਹੋ ਕੇ ਹਟਿਆ ਆ। ਤੇ ਹੁਣ ਗਾਇਸ, ਕੱਲ ਤੇ ਮੈਂ ਬਿਲਕੁਲ vlog ਵਿੱਚ ਨਹੀਂ ਆਇਆ because guys ਕੱਲ ਮੈਂ ਪੜ੍ਹੀ ਗਿਆ ਪੜ੍ਹੀ ਗਿਆ, ਮੈਥ ਦਾ exam ਸੀਗਾ, ਇਸ ਕਰਕੇ ਗਾਇਸ ਮੈਂ vlog ਵਿੱਚ ਬਿਲਕੁਲ ਆਇਆ ਹੀ ਨਹੀਂ, ਇੱਕ ਪਰਸੈਂਟ ਵੀ ਨਹੀਂ ਆਇਆ ਹੋਣਾ, ਹਨਾ papa ji?
ਹਾਂਜੀ, ਬਿਲਕੁਲ।
ਗਾਇਸ, ਕੱਲ ਮੈਥ ਦਾ exam ਸੀਗਾ, ਇਸ ਕਰਕੇ ਮੈਂ ਰਿਵੀਜ਼ਨ ਹੀ ਕਰੀ ਗਿਆ। ਗਾਇਸ, ਹੁਣ ਮੰਮੀ papa ji ਬੈਠੇ ਆ। ਗਾਇਸ, ਪਤਾ ਕੀ ਮੰਮੀ ਜੀ ਬਣਾ ਕੇ ਲੈ ਕੇ ਆਏ? golgappe. ਗਾਇਸ, papa ji ਨੇ golgappe ਲੈ ਕੇ ਆਂਦੇ ਸੀਗੇ। ਆਹ ਦੇਖੋ। papa ji, ਕਿੱਥੋਂ ਲੈ ਕੇ ਆਂਦੇ ਸੀਗੇ ਇਹ?
ਇਹ ਲਏ ਸੀਗੇ ਉੱਥੋਂ, ਆਪਣੇ ਮਾਰਕੀਟ 'ਚੋਂ ਲਏ ਸੀਗੇ।
ਅੱਛਾ।
ਰੈਡੀਮੇਡ। ਫਿਰ ਹੁਣ ਉਹ ਆਪਣੇ ਤੋਂ ਤੇਲ ਸੀਗਾ ਥੋੜ੍ਹਾ ਜਿਹਾ ਸਰੋਂ ਦਾ, ਫਿਰ ਉਹਦੇ ਵਿੱਚ ਤੇਰੀ ਮੰਮੀ ਜੀ ਹੁਣਾਂ ਨੇ ਕਰ ਲਏ ਇੱਦਾਂ ਬਣਾਏ ਆ।
ਅੱਛਾ ਅੱਛਾ ਠੀਕ ਆ। ਚਲੋ ਗਾਇਸ, ਹੁਣ ਖਾਂਦੇ ਆ ਤੇ ਟੇਸਟ ਕਰਕੇ ਦੱਸਦਾ ਕਿੱਦਾਂ ਦੇ ਓਰੀਜਨਲ ਆ ਕਿ ਇਦਾਂ ਹੀ ਆ। ਚਲੋ ਗਾਇਸ, ਹੁਣ ਮੈਂ ਟੇਸਟ ਕਰਦਾ।
ਲੈ।
ਹਾਂ, ਦੇਖੋ ਗਾਇਸ, ਗੋਲ ਗੱਪਾ ਕਿੰਨਾ ਮੋਟਾ ਆ।
ਇਹ ਚਲੋ ਗਾਇਸ, ਇਹਨੂੰ ਖਾਂਦੇ ਆ। ਗਾਇਸ, ਅਸੀਂ ਪਤਾ ਕਿਹਨਾਂ ਖਾਂਦੇ ਪਏ ਆ? ਆਲੂ ਚਣੇ ਜਿਹੜੇ ਘਰ ਦੇ ਬਣਾਏ ਆ,
ਹੂੰ
ਬਾਹਰੋਂ ਨਹੀਂ ਚਣੇ ਲੈ ਕੇ ਆਂਦੇ। ਜਿਹੜੇ ਅਸੀਂ ਗਾਇਸ ਚਣੇ ਬਣਾਏ ਸੀਗੇ, ਆਲੂ ਚਣੇ, papa ji ਨੇ ਤੁਹਾਨੂੰ ਦਿਖਾਏ ਹੋਣੇ vlog 'ਚ ਦਿਖਾਏ ਸੀਗੇ। ਚਲੋ ਗਾਇਸ, ਖਾਂਦੇ ਆ।
ਹੂੰ
ਟੇਸਟੀ ਆ। ਇਹ ਦੇਖਿਓ ਗਾਇਸ।
ਇੱਕੋ ਵਾਰ ਰੱਖ ਮੂੰਹ 'ਚ,
ਹੂੰ
ਇੱਕੋ ਵਾਰ ਰੱਖ ਮੂੰਹ 'ਚ।
ਗਾਇਸ, ਬਾਬਾ ਜੀ ਕਹਿੰਦੇ ਇੱਕ ਵਾਰ ਰੱਖ, ਮੈਂ ਤਾਂ ਰੱਖ ਨਹੀਂ ਹੁੰਦਾ।
ਆਹ
ਹਾਂ ਦੇਖੋ ਗਾਇਸ, ਕਿੰਨਾ ਵੱਡਾ, ਇਹ ਤਾਂ ਮੇਰੇ ਮੂੰਹ ਵਿੱਚ ਹੀ ਨਹੀਂ ਆਉਣਾ, ਇੰਨਾ ਵੱਡਾ ਗੋਲ ਗੱਪਾ ਆ।
ਆ ਦੇ, ਆ ਦੇ। ਹੂੰ ਹੂੰ
ਹੂੰ
ਹੂੰ
ਗਾਇਸ, ਇੰਨਾ ਮੋਟਾ ਗੋਲ ਗੱਪਾ, ਪੂਰਾ ਮੇਰਾ ਮੂੰਹ ਭਰ ਗਿਆ।
ਵੱਡਾ।
ਵੱਡਾ ਨਹੀਂ ਸੀਗਾ, ਮੋਟਾ ਸੀ। ਵੱਡਾ ਜਿਹੜਾ ਏਦਾਂ ਵੱਡਾ ਹੁੰਦਾ, ਮੋਟਾ ਗੋਲ ਆ।
ਹੂੰ
ਗਾਇਸ, ਬਹੁਤ ਮੋਟਾ ਗੋਲ ਗੱਪਾ, ਮੇਰੇ ਪੂਰਾ ਮੂੰਹ ਹੀ ਭਰ ਗਿਆ, ਮਤਲਬ ਬੋਲ ਵੀ ਨਾ ਹੋਵੇ। ਪਰ ਗਾਇਸ, ਟੇਸਟੀ ਸੀਗਾ, ਹਨਾ ਬਾਬਾ ਜੀ? ਗਾਇਸ, ਦੇਖੋ ਕੌਣ ਆਇਆ ਹੈ। ਏਸੀ ਨਹੀਂ ਲਾਇਆ? ਨਹੀਂ, ਆਫ ਕੀਤਾ ਆ, ਬੰਦ ਕੀਤਾ ਆ। ਏਸੀ ਨਹੀਂ ਲਾਉਣਾ।
ਹਾਂਜੀ, ਥੋੜਾ ਲੇਟ ਹੋ ਗਿਆ ਯਾਰ ਤੂੰ, ਨਾਲੇ ਤੇਰੇ ਸਾਈਜ਼ ਦੇ ਵੀ ਨਹੀਂ ਸੀਗੇ ਇਹ।
ਉਹ vansh, ਆਹੋ ਤੂੰ ਲੇਟ ਹੋ ਗਿਆ, ਖਤਮ ਹੋ ਗਏ।
golgappe ਖਾ ਕੇ ਹਟੇ ਪੰਜ ਅਸੀਂ।
golgappe ਖਾ ਕੇ ਹਟਿਆ ਸੀ। ਤੂੰ ਵੀ ਖਾਣੇ ਆ?
ਲੈ, ਲੇਟ ਹੋ ਗਿਆ ਯਾਰ।
ਲੇਟ ਹੋ ਗਿਆ। ਓਏ ਆਹ ਦੇਖੋ ਗਾਇਸ, ਕੀ ਕਰਨ ਦਿਆ vansh. ਗਾਇਸ, ਅੱਜ ਸਕੂਲੇ ਮੈਨੂੰ ਦੇਖ ਕੇ ਰੋਣ ਲੱਗ ਗਿਆ ਇਹ।
ਭਾਨੂੰ ਦੇਖ ਕੇ ਰੋਂਦਾ ਸੀ।
ਉਹ ਵੰਸ਼ੀ, ਗਾਇਸ, ਮੈਨੂੰ ਦੇਖ ਕੇ ਰੋਣ ਲੱਗ ਗਿਆ, ਪਰ ਇਹਨਾਂ ਵੱਲ ਜਾਣਾ ਮਨਾ, ਇਸ ਕਰਕੇ ਮੈਂ ਗਿਆ ਨਹੀਂ।
ਇਹਦੇ ਵਿੱਚ ਪਾ ਦਵਾਂ ਪਾਣੀ?
ਮੈਨੂੰ ਦੇਖ ਕੇ ਰੋਣ ਲੱਗ ਗਿਆ, ਫਿਰ ਮੈਂ ਸਾਈਡ ਨੂੰ ਹੋਇਆ। ਮੈਂ ਇਹਦੇ ਵੱਲ ਦੇਖਣ ਵੀ ਨਹੀਂ ਦਿਆਂ, ਇਹਨੇ ਯਕਦਮ ਮੈਨੇ ਇਹਦੀ ਨਿਗਾਹ ਮੇਰੇ ਵੱਲ ਪੈ ਗਈ ਤੇ ਰੋਣ ਲੱਗ ਗਿਆ ਮੇਰੇ ਵੱਲ ਦੇਖ ਕੇ। ਹਨਾ ਵੰਸ਼ੀ, ਰੋਣ ਲੱਗ ਗਿਆ ਸੀ ਦੇਖ ਕੇ?
ਭਾਨ ਦੇਖਿਆ ਇਸ ਸਕੂਲੇ ਵੰਸ਼ੀ?
ਹਾਂ, ਕਹਿੰਦਾ ਹੂੰ। ਹਾਂ, ਕੀ ਹੁੰਦਾ? ਦੇਖਿਓ ਗਾਇਸ, ਵੰਸ਼ੀ, ਹਾਂ ਕੀ ਹੁੰਦਾ?
ਗੋਲ ਗੱਪੇ ਆ।
ਗੋਲ ਗੱਪਾ ਆ। ਹਾਂ ਦੇਖੋ ਗਾਇਸ, ਉਹ ਆ ਕੀ ਕਰਨ ਦੇ। ਹਾਂ ਦੇਖੋ ਗਾਇਸ, ਗਾਇਸ vansh ਨੂੰ ਤਾਂ ਗੋਲ ਗੱਪਾ ਮਿਲਿਆ ਨਹੀਂ ਤੇ ਮੰਮੀ ਜੀ ਲੈ ਕੇ ਆਏ ਆ। ਹਾਂ ਦੇਖੋ ਗਾਇਸ, ਮੰਮੀ ਜੀ ਲੈ ਕੇ ਆਏ, ਕਹਿੰਦੇ ਜਾ vansh ਨੂੰ ਦੇ ਕੇ ਆ, ਉਹਦੇ ਵਾਸਤੇ ਇੱਕ ਹੀ ਕਾਫੀ ਆ। ਗਾਇਸ, ਮੇਰੀ ਵੀ ਇੱਕ ਨਹੀਂ ਬਸ ਹੋ ਗਈ ਤੇ ਦੇਖਦੇ ਆ ਖਾਂਦਾ ਕਿ ਨਹੀਂ ਖਾਂਦਾ। ਚਲੋ ਗਾਇਸ, ਚੱਲਦੇ ਆ। vansh,
ਇਹ ਕਿਆ ਹੈ?
ਗੋਲ ਗੱਪਾ vansh ਵਾਸਤੇ ਲੈ ਕੇ ਆਂਦਾ, ਖਾ ਲਓ ਵੰਸ਼ੀ।
ਗਾਮਾ।
ਬਣਾਇਆ ਆ, ਬਣਾਏ ਆ।
ਹਾਂਜੀ, ਬਣਾਏ। ਗਰਮ ਆ? ਠੰਡਾ ਕਰ ਦਵਾਂ? ਗਾਈਸ, ਮੈਂ ਠੰਡਾ ਪਤਾ ਕਿੱਦਾਂ ਕਰਨ ਦਿਆਂ? ਪੱਖੇ ਥੱਲੇ।
ਤੂੰ ਥੋੜਾ।
ਖਾ ਲੈ ਵੰਸ਼ੀ, ਖਾ ਲਾ। ਸਵਾਦ ਆ? ਗਾਈਸ, ਖਾਂਦਾ ਪਿਆ ਆ। ਦੇਖਦੇ ਆ ਗਾਈਸ, ਪੂਰਾ ਖਾ ਪਾਂਦਾ। vansh ਟੇਸਟੀ? vansh ਓਏ, ਗੱਲ ਹੀ ਨਹੀਂ ਸੁਣਦਾ। ਦੇਖਦੇ ਆ ਗਾਈਸ ਦਿੰਦਾ। ਲਿਆਓ ਵੰਸ਼ੀ, ਦੇ ਦੋ ਮੈਨੂੰ, ਮੈਨੂੰ ਦੇ ਦੋ, ਦੇ ਦੋ ਮੈਨੂੰ। ਤੂੰ ਖਾਣਾ ਸਾਰਾ? ਖਾ ਲਾ, ਖਾ ਲਾ। ਮੈਂ ਤੇ ਉਹਦੀ ਕਰਨ ਦਿਆਂ। ਪਹਿਲਾਂ ਪਹਿਲੇ ਵਾਲੇ ਤੇ ਖਾ ਲਾ, ਬਾਰ ਬਾਰ ਮੂੰਹ 'ਚ ਹੀ ਪਈ ਜਾਂਦਾ। ਤੇਰਾ ਮੂੰਹ ਭਰਿਆ ਨਾ ਏਦਾਂ।
ਥੋੜਾ ਥੋੜਾ ਖਾ।
ਆਹੋ, ਥੋੜਾ ਥੋੜਾ ਖਾ, ਮੰਨਣ ਹੀ ਨਹੀਂ ਦਿਆ ਇਹ। ਉਹ ਦੇ ਹਾਂ, ਦੇਖੋ ਗਾਇਸ, ਪੂਰਾ ਹੀ ਖਾ ਗਿਆ। ਟੇਸਟੀ ਸੀ? ਟੇਸਟੀ ਸੀ ਹੈਂ?
ਤੂੰ ਨਹੀਂ ਖਾਣਾ।
ਅੱਛਾ, ਕਹਿੰਦਾ ਗਾਇਸ ਤੂੰ ਨਹੀਂ ਖਾਣਾ।
gajab bhejti hai.
ਗਾਇਸ, ਮੈਂ ਇਹਨੂੰ ਗੋਲ ਗੱਪਾ ਦੇ ਕੇ ਆਂਦਾ ਤੇ ਉਧਰੋਂ ਮੈਨੂੰ ਕਹਿਣ ਦਿਆ ਤੂੰ ਨਹੀਂ ਖਾਣਾ। ਗਾਇਸ, ਹੁਣ ਮੈਂ ਕਰਨ ਲੱਗਾ ਲੰਚ। ਅੱਜ ਮੈਂ ਤਾਂ ਟਾਈਮ ਸੀਗਾ vlog ਬਣਾਉਣ ਦਾ ਤੇ ਅੱਜ ਮੈਂ ਸੋਚਿਆ ਕਿ ਚਲੋ ਥੋੜੀ ਬਹੁਤੀ vlog ਬਣਾ ਲੈਣਾ ਆ। ਗਾਇਸ, ਕੱਲ ਤੇ ਐਤਵਾਰ ਆ, ਕੱਲ ਸੰਡੇ ਆ ਤੇ ਪਰਸੋਂ ਮੰਡੇ ਆ, ਸੋਮਵਾਰ ਆ ਪਰਸੋਂ। ਤੇ ਪਰਸੋਂ ਪੇਪਰ ਹੈਗਾ ਆ ਕੰਪਿਊਟਰ ਫਿਜ਼ੀਕਲ, ਇਕੱਠੇ ਹੀ ਪੇਪਰ ਆ। ਤੇ ਗਾਇਸ, ਉਹਨਾਂ ਵਿੱਚ ਗ੍ਰੇਡ ਲੱਗਣੇ ਆ। ਮਤਲਬ ਕਿ ਇਦਾਂ ਨਹੀਂ ਆ ਕਿ ਮੈਂ ਉਹਦੇ ਬਾਰੇ ਪੜ੍ਹਨਾ ਹੀ ਨਹੀਂ ਆ, ਟੈਨਸ਼ਨ ਨਹੀਂ ਲੈਣੀ, ਮਤਲਬ ਕਿ ਪੜ੍ਹਨਾ ਵੀ ਆ, vlog ਵੀ ਬਣਾਉਣੀ ਆ। ਤੇ ਅੱਜ ਮੈਂ ਥੋੜੀ ਬਹੁਤੀ vlog ਬਣਾ ਲੈਣੀ ਆ ਤੇ ਪੜ੍ਹਨਾ ਵੀ ਆ। ਅੱਜ papa ji ਨੇ vlog ਦੀ ਸਟਾਰਟਿੰਗ ਕੀਤੀ ਤੇ papa ji ਨੇ ਇੱਕ ਹੋਰ ਛੋੜ ਲਿਆ ਤੇ ਬਾਅਦ ਵਿੱਚ ਬਾਕੀ ਮੈਂ ਬਣਾਈ ਅੱਜ vlog. ਪਰੌਂਠੇ, ਦਹੀਂ, ਆਲੂ ਚਨੇ। ਗਾਇਸ, ਕਮੈਂਟ ਵਿੱਚ ਦੱਸ ਦਿਓ ਆ ਕੀ ਚੀਜ਼ ਆ। ਗਾਇਸ, ਲੰਚ ਕਰ ਲਿਆ ਆ ਤੇ ਹੁਣ ਅਸੀਂ ਰੈਸਟ ਕਰਨ ਲੱਗੇ ਆ ਸਾਰੇ ਜਣੇ। ਗਾਇਸ, ਏਸੀ ਵੀ ਲੱਗਾ ਆ। ਚਲੋ ਗਾਇਸ, ਰੈਸਟ ਕਰਨ ਲੱਗਾ ਆ ਤੇ ਟਾਈਮ ਦੇਖੋ, ਦੋ ਤੀਹ ਹੋ ਗਏ ਆ। Hey guys, good evening. Guys, ਮੈਂ ਰੈਸਟ ਕਰ ਲਈ ਸੀਗੀ। ਰੈਸਟ ਕਰਕੇ ਜਦੋਂ ਮੈਂ ਉੱਠਿਆ, ਪਹਿਲਾਂ ਮੈਂ ਫਰੈਸ਼ ਹੋਇਆ ਤੇ ਬਾਅਦ ਦੇ ਵਿੱਚ ਮੈਂ ਪੜ੍ਹ ਲਿਆ। ਮੈਂ ਸੋਚਿਆ ਕਿ ਚਲੋ ਮੈਂ ਜਦੋਂ ਮੈਂ ਪੜ੍ਹਨ ਦਿਆ ਆ, ਉਦੋਂ ਮੈਂ ਸ਼ੋਰਟ ਨਾ ਲੈਣਾ, ਕਿਉਂਕਿ ਗਾਇਸ ਤੁਸੀਂ ਬੋਰ ਹੋ ਸਕਦੇ ਆ, ਇਸ ਕਰਕੇ ਮੈਂ ਸ਼ੋਰਟ ਨਹੀਂ ਲਏ, ਹਨਾ ਮੰਮੀ ਜੀ?
ਹੂੰ।
ਗਾਇਸ, ਪੜ੍ਹਿਆ ਤੇ ਬਾਅਦ ਵਿੱਚ ਹੁਣ ਮੈਂ vlog ਸਟਾਰਟ ਕੀਤੀ ਆ। ਗਾਇਸ, ਮੰਮੀ ਜੀ ਆਟਾ ਗਾਇਸ ਮੰਮੀ ਜੀ ਆਟਾ ਗੁੰਨਣ ਦਏ ਆ। ਦੇਖੋ ਗਾਇਸ, ਗਾਇਸ ਅੱਜ ਬਣੀ ਆ ਅਰਬੀ। ਗਾਇਸ, ਅਰਬੀ ਵੀ ਮੈਨੂੰ ਬਹੁਤ ਟੇਸਟੀ ਲੱਗਦੀ ਆ। ਅਰਬੀ ਵੀ ਮੇਰੀ ਫੇਵਰੇਟ ਸਬਜ਼ੀ ਆ।
ਚਲੋ ਗਾਇਸ, ਅੱਜ ਅਰਬੀ ਖਾਊਂਗਾ, ਦੇਖਣ ਚ ਤਾਂ ਟੇਸਟੀ ਲੱਗਣ ਡਈ ਆ। ਗਾਇਸ, ਸ਼ਾਮ ਹੋ ਗਈ ਆ। ਮੰਮੀ ਜੀ, vlog ਦਾ ਐਂਡ ਕਰ ਦਵਾਂ?
ਹੋਰ ਕਰਦੇ ਹੁਣ।
ਕੀ ਅੱਗੇ ਵੀ ਬਣਾਵਾਂ?
ਨਹੀਂ, ਸਹੀ ਆ ਹੁਣ।
ਸਹੀ ਆ।
ਹਾਂ।
ਚਲੋ ਗਾਇਸ, ਤੇ ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ subscribe. ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ।
Bye guys.
Bye.